ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ, ਸੰਸਾਰ 'ਚ ਨਾ ਬਹੁਤ ਹੀ ਅਜੀਬੋ-ਗਰੀਬ ਪ੍ਰਕਾਰ ਦੀਆਂ ਸੁਪਰਨੈਚੁਰਲ ਤੇ ਪੈਰਾਨਾਰਮਲ ਤਾਕਤਾਂ ਮੌਜੂਦ ਨੇ। ਅਜਿਹੀਆਂ ਤਾਕਤਾਂ ਤੇ ਖੋਜ ਕਰਨ ਜਾਂ ਇਹਨਾਂ ਨੂੰ ਕਾਬੂ ਰੱਖਣ ਦੇ ਲਈ ਖੁਫੀਆ ਸਰਕਾਰੀ ਕੋਸ਼ਿਸ਼ਾਂ ਬਰਕਰਾਰ ਰਹਿੰਦੀਆਂ ਨੇ ਤੇ ਇਹ ਜਿਹੜੇ ਆ ਮਨੁੱਖ ਜਾਤੀ ਦਾ ਕੋਈ ਨੁਕਸਾਨ ਨਾ ਕਰ ਸਕਣ, ਇਹਦੇ ਲਈ ਪੂਰੇ ਅਰੇਂਜਮੈਂਟ ਕਰਨ ਦੀ ਸਰਕਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਜਿਹੇ ਪ੍ਰੋਜੈਕਟ ਬਹੁਤ ਹੀ ਕਲਾਸੀਫਾਈ ਰੱਖੇ ਜਾਂਦੇ ਨੇ, ਯਾਨੀ ਉਹ ਬਹੁਤ ਲੁਕੋ ਛੁਪਾ ਕੇ ਨੈਸ਼ਨਲ ਸਿਕਿਉਰਿਟੀ ਦੇ ਪੱਖ ਤੋਂ ਇੰਪੋਰਟੈਂਟ ਮੰਨ ਕੇ ਉਹਨਾਂ ਬਾਰੇ ਈਵਨ ਆਰ ਟੀ ਆਈ ਵਗੈਰਾ ਦੇ ਵਿੱਚ ਖੁਲਾਸਾ ਵੀ ਨਹੀਂ ਕੀਤਾ ਜਾਂਦਾ। ਕਈ ਵਾਰ ਤਾਂ ਇਹ ਸ਼ੈਆਂ ਇੰਨੀਆਂ ਘਾਤਕ ਹੁੰਦੀਆਂ ਨੇ ਕਿ ਇਹ ਪੁੱਠੇ ਸਿੱਧੇ ਵਿਗਿਆਨਿਕ ਪ੍ਰਯੋਗਾਂ ਦਾ ਨਤੀਜਾ ਹੁੰਦੀਆਂ ਨੇ। ਕਈ ਵਾਰ ਇਹ ਅਜਿਹੇ ਸੁਭਾਅ ਦੀਆਂ ਹੁੰਦੀਆਂ ਨੇ ਜਿਹੜੇ ਇਨਸਾਨ ਦੀ ਸਮਝ ਤੋਂ ਹੀ ਪਰੇ ਹੈ। ਅਜਿਹੀ ਹਾਲਤ 'ਚ ਇਹਨਾਂ ਘਾਤਕ ਸ਼ੈਆਂ ਨੂੰ ਲੰਮਾ ਸਮਾਂ ਨਿਗਰਾਨੀ ਦੇ ਜਾਂ ਨਜ਼ਰਸਾਨੀ ਦੇ ਅਧੀਨ ਰੱਖਣਾ ਪੈਂਦਾ। ਸਿੱਟੇ ਇਹਦੇ ਅਜਿਹੇ ਨਿਕਲਦੇ ਨੇ ਕਿ ਆਮ ਬੰਦੇ ਦੇ ਹੋਸ਼ ਉਡਾ ਦੇਣ। ਤਾਂ ਦੋਸਤੋ, ਅੱਜ ਆਪਾਂ ਅਜਿਹੀ ਇੱਕ ਖਤਰਨਾਕ ਸ਼ੈ ਬਾਰੇ ਗੱਲ ਕਰਾਂਗੇ ਜਿਹਨੂੰ S C P ਇੱਕ ਸੌ ਛੇ ਕਹਿੰਦੇ ਨੇ, S C P ਇੱਕ ਸੌ ਛੇ। ਸੋ ਦੋਸਤੋ, ਜਲਦੀ ਤੋਂ ਜਲਦੀ ਸਾਰੇ ਵੀਰ ਆਪਣਾ ਫੇਸਬੁੱਕ ਪੇਜ Adrishyam ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਆਪਣਾ YouTube channel Adrishyam ਪੰਜਾਬੀ ਸਬਸਕ੍ਰਾਈਬ ਕਰੋ। ਸੋ ਦੋਸਤੋ, ਇਜ਼ਰਾਈਲ, ਅੱਜ ਆਪਾਂ ਗੱਲ ਕਰ ਰਹੇ ਹਾਂ S C P ਇੱਕ ਸੌ ਛੇ ਦੀ। ਸੋ ਇਜ਼ਰਾਈਲ ਦੀ ਦੋਸਤੋ ਇੱਕ ਇਸੇ ਤਰ੍ਹਾਂ ਦੀ ਸਰਕਾਰੀ ਤੌਰ ਤੇ ਜਿਵੇਂ ਖੋਜਾਂ ਕਰਨ ਵਾਲੀਆਂ ਜਿਹੜੇ ਹਾਈਲੀ ਕਲਾਸੀਫਾਈਡ ਪ੍ਰੋਜੈਕਟ ਹੁੰਦੇ ਨੇ, ਬਹੁਤ ਅਜੀਬੋ-ਗਰੀਬ ਚੀਜ਼ਾਂ ਦੇ ਉੱਤੇ, ਉਹ ਹਥਿਆਰਾਂ ਵਗੈਰਾ ਤੇ ਜਾਂ ਨਵੀਂ ਤੋਂ ਨਵੀਂ ਟੈਕਨੋਲੋਜੀ ਤੇ ਜਾਂ ਨਵੀਆਂ ਤੋਂ ਨਵੀਆਂ ਕੋਈ ਵੇਵਸ ਦੇ ਉੱਤੇ, ਕੋਈ ਰੇਡੀਓ ਵੇਵਸ ਦੇ ਉੱਤੇ ਜਾਂ ਯੂਨੀਵਰਸ ਦੇ ਵਿੱਚ ਕੋਈ ਜਿਹੜਾ ਪੈਰਾਨਾਰਮਲ ਫਿਨੋਮੀਨਾਜ਼ ਨੇ ਜਿੰਨੇ ਪਾਏ ਜਾਂਦੇ ਨੇ ਇਹ ਸਾਰੀ ਸ੍ਰਿਸ਼ਟੀ ਦੇ ਵਿੱਚ, ਉਹਨਾਂ ਤੇ, ਇਹਨਾਂ ਚੀਜ਼ਾਂ ਦੇ ਉੱਤੇ ਰਿਸਰਚ ਕਰਨ ਵਾਲੀਆਂ ਬਹੁਤ ਸਾਰੀਆਂ ਇਨਵੈਸਟੀਗੇਸ਼ਨ ਫਾਊਂਡੇਸ਼ਨਸ ਨੇ। ਇਹੀ ਜਿਹੀ ਇੱਕ ਇਜ਼ਰਾਈਲ ਦੀ ਬੜੀ ਇੰਪੋਰਟੈਂਟ ਸੰਸਥਾ ਹੈ ਜਿਹਨੂੰ ਆਈਟੋਨ ਹੈਰਲਡ ਫਾਊਂਡੇਸ਼ਨ ਕਹਿੰਦੇ ਨੇ, ਆਈਟੋਨ ਹੈਰਲਡ ਫਾਊਂਡੇਸ਼ਨ। ਇਸ ਇਹ ਸੰਸਥਾ ਮਤਲਬ ਬਣੀ ਕਿਵੇਂ, ਇਹਦੇ ਬਾਰੇ ਦੱਸਦਾ। ਇੱਕ ਉੱਨੀ ਸੌ ਨੜਿਨਵੇਂ ਦੇ ਵਿੱਚ ਬੜੀ ਅਜੀਬੋ-ਗਰੀਬ ਘਟਨਾ ਹੋਈ। ਯਰੂਸ਼ਲਮ ਦਾ ਇੱਕ ਇਲਾਕਾ ਹੈ ਰਮਾਤ ਐਸ਼ਕਲ, ਉੱਤਰੀ ਯਰੂਸ਼ਲਮ ਦੇ ਇਲਾਕੇ 'ਚ ਪੈਂਦਾ ਹੈ। ਉੱਥੇ ਨਾ ਕੁਛ ਜਿਹੜੀਆਂ ਵੀਰਾਨ ਜਿਹੀਆਂ ਥਾਵਾਂ ਹੁੰਦੀਆਂ ਨੇ ਖੰਡਰਨੁਮਾ, ਉੱਥੇ ਨਾ ਕੁਛ ਬਾਡੀਜ਼ ਗਿਰੀਆਂ ਹੋਈਆਂ ਮਿਲੀਆਂ, ਯਾਨੀ ਕੁਛ ਸਰੀਰ ਜੇ ਗਿਰੇ ਹੋਏ ਮਿਲੇ। ਉਹ ਦੇਖਣ ਨੂੰ ਐਂ ਲੱਗਦਾ ਸੀ ਜਿਵੇਂ ਬੁੜੇ ਬੰਦਿਆਂ ਦੀਆਂ ਦੇਹਾਂ ਪਈਆਂ ਹੋਣ ਜਾਂ ਡੈੱਡ ਬਾਡੀਜ਼ ਪਈਆਂ ਹੋਣ, ਕੋਈ ਗਲ ਚੁੱਕੀਆਂ, ਜਿਵੇਂ ਡੀਜਨ ਡੀਕੰਪੋਜ਼ ਹੋਈਆਂ ਹੋਈਆਂ, ਡੀਜਨਰੇਟ ਹੋਈਆਂ ਹੋਈਆਂ ਬਾਡੀਜ਼, ਜਿਨ੍ਹਾਂ ਦੇ ਸਰੀਰ ਦਾ ਮਾਸ, ਅੰਗ ਗਲ ਸੜ ਚੁੱਕੇ ਹੋਣ, ਉਹ ਇਸ ਤਰ੍ਹਾਂ ਦੀਆਂ ਲੱਗਦੀਆਂ ਸੀਗੀਆਂ। ਜਿਵੇਂ ਅੱਜ ਦੀਆਂ ਫਿਲਮਾਂ ਦੇ ਵਿੱਚ ਦਿਖਾਉਂਦੇ ਨਾ ਜ਼ੋਂਬੀਜ਼, ਕਿ ਉਹਨਾਂ ਦੀ ਸਕਿਨ ਜੀ ਗਿਰਦੀ ਹੈ, ਜਿਵੇਂ ਜਿਵੇਂ ਨਾ ਜਿੱਥੇ ਕੋਈ ਹੱਥ ਧਰਿਆ ਜਾਵੇ ਉੱਥੋਂ ਮਾਸ ਜਿਹਾ ਨਿਕਲ ਜਾਂਦਾ, ਇਸ ਤਰ੍ਹਾਂ ਦੀਆਂ ਜਿਹੜੀਆਂ ਜਿਵੇਂ ਮੋਮ ਜਿਹੇ ਦੀਆਂ ਬਣੀਆਂ ਹੋਣ ਚੀਜ਼ਾਂ ਤੇ ਗਲੀਆਂ ਸੜੀਆਂ ਜਿਹੀਆਂ, ਇਸ ਤਰ੍ਹਾਂ ਦੀਆਂ ਉਹ ਬਾਡੀਜ਼ ਮਿਲੀਆਂ। ਦੇਖਣ ਨੂੰ ਲੱਗਿਆ ਜਿਵੇਂ ਕੋਈ ਬੁੜੇ ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਗਿਰੇ ਹੋਏ ਪਏ ਨੇ। ਉਹਨਾਂ ਉਹ ਉਹ ਵੀਰਾਨ ਥਾਂ ਤੇ ਜਿੱਥੇ ਉਹ ਨਾਲਿਆਂ ਜਿਹਿਆਂ 'ਚ ਗਿਰੇ ਗਿਰੇ ਪਏ ਸੀ, ਡੂੰਘੇ ਖੱਡਿਆਂ 'ਚ, ਜਿਵੇਂ ਟਰੈਂਚ ਜਿਹੇ ਹੁੰਦੇ ਨੇ, ਕੋਈ ਵੀਰਾਨ ਥਾਵਾਂ ਦੇ ਉੱਤੇ ਡੂੰਘੇ ਜਿਹੇ ਟੋਏ ਜਿਹੇ ਸੀਗੇ, ਤਾਂ ਉਹ ਉੱਥੇ ਗਿਰੇ ਪਏ ਸੀ। ਤਾਂ ਉਹਨਾਂ ਦੇ ਆਲੇ ਦੁਆਲੇ ਨਾ ਇੱਕ ਚਿਪਚਿਪਾ ਜਿਹਾ ਬਲੈਕ ਜਿਹੇ ਕਲਰ ਦਾ ਲਿਕੁਇਡ, ਜਿਵੇਂ ਆਪਣਾ ਮੋਬਿਲ ਆਇਲ ਹੁੰਦਾ, ਮੁਗਲੈਲ ਕਹਿੰਦੇ ਆ ਜਿਹਨੂੰ ਪੰਜਾਬੀ 'ਚ, ਉਹ ਜਿਵੇਂ ਮੋਬਿਲ ਆਇਲ ਆਲੇ ਦੁਆਲੇ ਬਿਖਰਿਆ ਵਾ ਉਹ ਬਹੁਤ ਸਾਰਾ, ਤੇ ਉਹ ਕਾਲਾ ਚਿਪਚਿਪਾ ਜਿਹਾ ਤਰਲ ਵਰਗਾ ਪਦਾਰਥ ਉਹਨਾਂ ਦੇ ਆਲੇ ਦੁਆਲੇ ਖਿੰਡਿਆ ਹੋਇਆ ਸੀਗਾ। ਪਰ ਜਦੋਂ ਉਹ ਪਹਿਲਾਂ ਤਾਂ ਉਸ ਟੀਮ ਨੇ, ਜਿਹੜੀ ਉਹ ਇਨਵੈਸਟੀਗੇਸ਼ਨ ਟੀਮ ਸੀਗੀ, ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਉਹਦੇ ਵਿੱਚ ਮੈਕਸੀਮਮ ਬੰਦੇ ਸਾਇੰਟਿਸਟ ਸੀਗੇ, ਕੁਝ ਬੰਦੇ ਬਾਇਓ ਇੰਜੀਨੀਅਰਿੰਗ ਦੇ ਫੀਲਡ ਦੇ ਬੰਦੇ ਸੀ, ਕੁਝ ਕੈਮੀਕਲ ਇੰਜੀਨੀਅਰ ਸੀਗੇ ਕੁਝ ਬੰਦੇ, ਤੇ ਕੁਝ ਬੰਦੇ ਜਿਹੜੇ ਸੀਗੇ ਲੈਬ ਟੈਕਨੀਸ਼ੀਅਨ, ਕਲੀਨਿਕਲ ਲੈਬੋਰੇਟਰੀ ਦੇ ਟੈਕਨੀਸ਼ੀਅਨ, ਪੈਥੋਲੋਜੀ ਦੇ ਜਿਹਨੂੰ ਕਹਿੰਦੇ, ਜਿਹੜੇ ਕਿ ਜਿਵੇਂ ਹੁੰਦਾ ਹਿਊਮਨ ਮੋਰਫੋਲੋਜੀ, ਵੀ ਹਿਊਮਨ ਦਾ ਜੈਵਿਕ ਸਰੀਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਬਣਿਆ ਹੋਇਆ, ਉਸ ਫੀਲਡ ਦੇ ਬੰਦੇ ਸੀਗੇ। ਤਾਂ ਜਦੋਂ ਉਹਨਾਂ ਨੇ ਉਹ ਟੈਸਟਿੰਗ ਕੀਤੀ, ਉਹਦੀ ਪੈਥੋਲੋਜੀਕਲ ਜਾਂ ਲੈਬੋਰੇਟਰੀ ਟੈਸਟਿੰਗ ਕੀਤੀ ਜਿਹੜੀ, ਉਹਨਾਂ ਦੇ ਜਿਹੜਾ ਉਹ ਤੇਲ ਜਿਹਾ ਪਿਆ ਸੀਗਾ, ਤਾਂ ਉਹ ਕਿਸੇ ਵੀ ਨੈਚੁਰਲ ਜਾਂ ਸਿੰਥੈਟਿਕ ਮਟੀਰੀਅਲ ਨਾਲ ਮਿਲਦਾ ਨਹੀਂ ਸੀ ਧਰਤੀ ਦੇ ਨਾਲ। ਉਹਨਾਂ ਨੇ ਸਾਰਾ ਡਾਟਾਬੇਸ ਕੰਪਿਊਟਰ ਤੇ ਛਾਣ ਮਾਰਿਆ ਸਾਰੀਆਂ ਦੁਨੀਆ ਦੀ, ਦੁਨੀਆ ਦੇ ਵਿੱਚ ਜੋ ਵੀ ਕੈਮੀਕਲ, ਜੋ ਵੀ ਨੈਚੁਰਲ ਮਟੀਰੀਅਲ, ਜੋ ਵੀ ਸਿੰਥੈਟਿਕ ਮਟੀਰੀਅਲ ਮਿਲਦਾ ਏ, ਕੋਈ ਕੈਮੀਕਲ ਹੈ, ਉਹ ਕਿਸੇ ਦੇ ਨਾਲ ਵੀ ਉਹ ਮੇਲ ਨਹੀਂ ਸੀ ਖਾਂਦਾ। ਹਰੇਕ ਸ਼ੈ ਤੋਂ ਅਲੱਗ ਸੀਗਾ ਉਹ ਜਿਹੜਾ ਚਿਪਚਿਪਾ ਪਦਾਰਥ ਸੀਗਾ। ਫੇਰ ਉਹਨਾਂ ਨੇ ਦੇਖਿਆ ਵੀ ਜਦੋਂ ਉਹਨਾਂ ਨੂੰ ਪਲਟਿਆ ਉਹ ਬੋਡੀਆਂ ਜਿਹੀਆਂ ਨੂੰ, ਉਹਨਾਂ ਨੇ ਐ ਨਹੀਂ ਵੀ ਹੱਥ ਲਾਇਆ ਜਾਂ ਉਹਨਾਂ ਚੀਜ਼ਾਂ ਨੂੰ, ਕੰਟੇਨਮੈਂਟ ਦਾ ਪੂਰਾ ਜਿਹੜਾ ਰੱਖਦੇ ਨੇ ਤੇ ਕਿ ਤਾਂ ਕਿ ਜਿਹੜਾ ਹੈ ਕਿਸੇ ਵੀ ਤਰ੍ਹਾਂ ਨਾਲ ਉਹ ਤੋਂ ਇਨਫੈਕਟ ਨਾ ਹੋ ਜਾਣ, ਇਨਫੈਸਟੇਸ਼ਨ ਤੋਂ ਪੂਰਾ ਖਿਆਲ ਰੱਖਦੇ ਨੇ ਉਹ। ਉਹ ਜਿਹੜਾ ਹੈ ਉਹ ਨਹੀਂ ਚਾਹੁੰਦੇ ਉਹਦੇ ਵੀ ਕੰਟੈਮੀਨੇਸ਼ਨ ਹੋ ਜੇ ਕਿਸੇ ਚੀਜ਼ ਦੀ, ਇਸ ਕਰਕੇ ਉਹਨਾਂ ਨੇ ਗਲਵਜ਼ ਵਗੈਰਾ, ਹੈਲਮਟ ਵਗੈਰਾ ਜਾਂ ਸਿੰਥੈਟਿਕ ਸੂਟ ਅਲੱਗ ਜਿਹੇ ਕਿਸਮ ਦੇ ਪਾਏ ਹੁੰਦੇ ਨੇ ਉਹਨਾਂ ਟੀਮਾਂ ਨੇ। ਤੇ ਉਹ ਦੂਰੋਂ ਮਤਲਬ ਕੁਛ ਨਾ ਕੁਛ ਕਿਸੇ ਜਿਵੇਂ ਆਹ ਗੋਲਫ ਸਟਿੱਕ ਹੁੰਦੀ ਹੈ, ਇੱਦਾਂ ਦੀਆਂ ਚੀਜ਼ਾਂ ਦੇ ਨਾਲ ਦੂਰੋਂ ਮੈਟਲ ਦੀ ਛੜ ਦੇ ਨਾਲ ਛੇੜਦੇ ਨੇ ਉਹਨਾਂ ਨੂੰ। ਉਹਨਾਂ ਨੇ ਛੇੜ ਕੇ ਦੇਖਿਆ ਤਾਂ ਉਹਨਾਂ ਨੂੰ ਜਦੋਂ ਉਹ ਪਲਟਿਆ ਤਾਂ ਦੇਖਿਆ ਉਹਨਾਂ ਨੂੰ ਵੀ ਉਹ ਬਿਲਕੁਲ ਹਿਊਮਨੋਇਡਸ ਜਿਹਨੂੰ ਕਹਿੰਦੇ, ਜਿਵੇਂ ਜ਼ੋਂਬੀਜ਼ ਹੁੰਦੇ ਨੇ, ਉਹ ਹਿਊਮਨੋਇਡ ਦੀ ਇੱਕ ਕਿਸਮ ਹੁੰਦੀ ਹੈ ਜ਼ੋਂਬੀਜ਼। ਇਹ ਜਿਹੜੇ ਨੇ ਬਿਲਕੁਲ ਬੁੜਿਆਂ ਦੀਆਂ ਬੋਡੀਆਂ ਜਿਹੀਆਂ ਸੀਗੀਆਂ, ਬੁੜੀਆਂ ਆਕ੍ਰਿਤੀਆਂ, ਜਿਨ੍ਹਾਂ ਦਾ ਮਾਸ ਜਿਹੜਾ ਗਲਿਆ ਸੜਿਆ ਹੋਇਆ ਸੀਗਾ। ਤਾਂ ਉਹਨਾਂ ਨੇ ਉਹਨਾਂ ਦੀ ਬਾਡੀ ਦੇ ਵਿੱਚੋਂ ਵੀ ਕੁਝ ਮਾਸ ਦੇ ਸੈਂਪਲ ਲਏ ਤੇ ਉਹਨਾਂ ਦੀ ਡੀਐਨਏ ਟੈਸਟਿੰਗ ਕੀਤੀ, ਤੇ ਉਹ ਵੀ ਅੱਜ ਤੱਕ ਦੇ ਸੰਸਾਰ ਦੇ ਕਿਸੇ ਵੀ ਜੀਵ ਦੇ ਜੈਵਿਕ ਢਾਂਚੇ ਨਾਲ ਮੇਲ ਨਹੀਂ ਖਾਧੀ ਉਹ ਚੀਜ਼। ਯਾਨੀ ਉਹ ਐਨੇ ਪੈਰਾਨਾਰਮਲ ਤੇ ਸੁਪਰਨੈਚੁਰਲ ਕਿਸਮ ਦੀਆਂ ਬਾਡੀ ਸੀਗੀਆਂ ਉਹ ਜਿਹੜੀਆਂ ਸੀਗੀਆਂ, ਤੇ ਉਹ ਜਿਵੇਂ ਨਾ ਕੋਈ ਰੋਬੋਟ ਹੁੰਦੇ ਨੇ ਇਸ ਤਰ੍ਹਾਂ ਨਾਲ ਬਿਲਕੁਲ ਉਹਨਾਂ 'ਚ ਕੋਈ ਐਕਟੀਵਿਟੀ ਨਹੀਂ ਸੀਗੀ। ਉਹਨਾਂ ਨੂੰ ਉਹਨਾਂ ਨੇ ਕੀ ਕੀਤਾ, ਆਵਾਜ਼ ਦੀਆਂ ਤਰੰਗਾਂ ਦੇ ਨਾਲ, ਆਡੀਓ ਇਫੈਕਟ ਦੇ ਨਾਲ, ਨਿਊਰੋਲੋਜੀਕਲ ਸਿਗਨਲ ਦੇ ਨਾਲ ਕੋਸ਼ਿਸ਼ ਕੀਤੀ ਵੀ ਉਹਨਾਂ ਦਾ ਕੋਈ ਰਿਸਪੌਂਸ ਮਿਲੇ। ਤਾਂ ਉਹਨਾਂ ਨੇ ਸਾਰਾ ਕੁਝ ਕਰਕੇ ਦੇਖਿਆ, ਬਟ ਉਹ ਕਿਸੇ ਵੀ ਤਰ੍ਹਾਂ ਨਾਲ ਉਹ ਬਾਡੀਜ਼ ਜਿਹੜੀਆਂ ਨੇ ਰਿਸਪੌਂਸ ਬਿਲਕੁਲ ਵੀ ਦੇ ਨਹੀਂ ਸੀ ਰਹੀਆਂ। ਪਰ ਉਹ ਜਿਹੜੀਆਂ ਸੀਗੀਆਂ, ਹੌਲੀ ਹੌਲੀ ਕੀ ਕੀਤਾ ਇਹਨਾਂ ਨੇ, ਇਹ ਇਹਨਾਂ ਨੇ ਯਰੂਸ਼ਲਮ ਦੇ ਥੱਲੇ ਨਾ ਕਿਹਾ ਜਾਂਦਾ ਵੀ ਜਿਹੜੀ ਇਹ ਆਈਟਨ ਹੈਰਲਡ ਫਾਊਂਡੇਸ਼ਨ ਹੈ, ਵੀ ਕਹਿੰਦੇ ਵੀ ਯਰੂਸ਼ਲਮ ਦਾ ਸਮਝ ਲਓ ਚੌਥਾ ਹਿੱਸਾ ਅੰਡਰਗਰਾਉਂਡ ਜਿਹੜਾ ਹੈਗਾ ਇਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੇ ਲਈ ਰੱਖਿਆ ਹੋਇਆ। ਹੁਣ ਮੈਂ ਇਹਦੇ ਬਾਰੇ ਵੀਰੋ ਤੁਹਾਨੂੰ ਖਾਸ ਤੌਰ ਤੇ ਦੱਸਣਾ ਚਾਹੁੰਦਾ, ਦੁਨੀਆ ਭਰ ਦੇ ਵਿੱਚ ਇੱਕ ਖਾਸ ਫੀਨੋਮੀਨਾ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਐਸ ਸੀ ਪੀਜ਼। ਉਹ ਐਸ ਸੀ ਪੀ ਦਾ ਮਤਲਬ ਹੈਗਾ ਸਪੈਸ਼ਲ ਕੰਟੇਨਮੈਂਟ ਪ੍ਰੋਸੀਜਰ, ਵੀ ਜਿਨ੍ਹਾਂ ਚੀਜ਼ਾਂ ਨੂੰ ਰੱਖਣ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਕਿਸਮ ਦੇ ਪ੍ਰਬੰਧ ਕਰਨੇ ਪੈਣ। ਹੁਣ ਇਹਦੇ ਵਿੱਚ ਬੜੀਆਂ ਅਜੀਬੋ-ਗਰੀਬ ਸੌ ਦੇ ਨੇੜੇ ਤੇੜੇ ਦੁਨੀਆ ਦੇ ਵਿੱਚ ਚੀਜ਼ਾਂ ਨੇ, ਜਿਵੇਂ ਬਹੁਤ ਸਾਰੀਆਂ ਭੂਤ ਪ੍ਰੇਤ ਟਾਈਪ ਨੇ, ਬਹੁਤ ਸਾਰੀਆਂ ਆਈਆਂ ਜਿਨ੍ਹਾਂ ਦਾ ਸੁਭਾਅ ਹੀ ਨਹੀਂ ਸਮਝ ਆਉਂਦਾ, ਬਹੁਤ ਸਾਰੀਆਂ ਆਈਆਂ ਜਿਹੜੀਆਂ ਇਨਸਾਨੀ ਦਿਮਾਗ ਤੇ ਸਕਿੰਟ 'ਚ ਕਾਬੂ ਕਰ ਲੈਂਦੀਆਂ ਨੇ ਤੇ ਉਹ ਤੋਂ ਉਹਨੂੰ ਕਾਬੂ ਕਰਕੇ ਉਹ ਤੋਂ ਕੰਧਾਂ 'ਚ ਟੱਕਰਾਂ ਮਰਵਾ ਕੇ ਜਾਂ ਉਹ ਤੋਂ ਸੁਸਾਈਡ ਕਰਵਾ ਕੇ ਇਹੋ ਜਿਹਾ ਬਹੁਤ ਕੁਝ ਕਰ ਦਿੰਦੀਆਂ ਨੇ। ਬਹੁਤ ਅਜੀਬੋ-ਗਰੀਬ ਚੀਜ਼ਾਂ ਨੇ। ਇਹਨਾਂ ਦੇ ਵਿੱਚੋਂ ਇੱਕ ਵਿੱਚ ਡਾਕਟਰ ਨਾਮ ਦਾ ਵੀ ਹੈਗਾ ਐਸ ਸੀ ਪੀ। ਇਸ ਤਰ੍ਹਾਂ ਦੀਆਂ ਮਤਲਬ ਬਹੁਤ ਅਜੀਬੋ-ਗਰੀਬ ਸ਼ੈਆਂ, ਭੂਤ ਪ੍ਰੇਤ, ਜਿੰਨ, ਇਸ ਤਰ੍ਹਾਂ ਦੀਆਂ ਮਤਲਬ ਪੈਰਾਨਾਰਮਲ ਚੀਜ਼ਾਂ ਵੀ ਨੇ ਆਉਂਦੀਆਂ ਨੇ ਐਸ ਸੀ ਪੀ ਦੇ। ਇਹਨਾਂ ਨੂੰ ਸਪੈਸ਼ਲ ਕੰਟੇਨਮੈਂਟ ਪ੍ਰੋਸੀਜਰ ਹੁੰਦਾ, ਇੱਕ ਸਪੈਸ਼ਲ ਕਿਸਮ ਦੇ ਚੈਂਬਰ ਬਣਾਏ ਜਾਂਦੇ ਨੇ, ਬਹੁਤ ਕੈਮਰਿਆਂ ਦੀ ਨਿਗਰਾਨੀ ਤੇ ਉੱਥੇ ਅਲੱਗ ਹੀ ਕਿਸਮ ਦੀਆਂ ਵੇਵਸ ਛੱਡ ਕੇ, ਵਾਈਬਸ ਛੱਡ ਕੇ, ਜਿਵੇਂ ਕਿ alpha waves, beta waves, gamma waves, lasers, radio waves, ਕਿ ਜਿਹੜੀ ਚੀਜ਼ ਦਾ ਉਹਨਾਂ ਨੂੰ ਕਾਬੂ ਕਰਨ ਦੇ ਵਿੱਚ, ਕੰਟੇਨ ਕਰਨ ਦੇ ਵਿੱਚ, ਰੋਕ ਕੇ ਰੱਖਣ ਦੇ ਵਿੱਚ, ਤਾਂ ਕਿ ਇਹੀਆਂ ਜਿਹੀਆਂ ਚੀਜ਼ਾਂ ਇਨਸਾਨਾਂ ਨੂੰ, ਇਨਸਾਨੀ ਪ੍ਰਜਾਤੀ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕਣ। ਤਾਂ ਉਹ ਜਿਹੜੀ ਆਈਟਨ ਹੈਰਲਡ ਫਾਊਂਡੇਸ਼ਨ ਹੈ, ਉਹ ਵੀ ਐਦਾਂ ਉਹਨਾਂ ਦੇ ਵੱਸ ਇੱਕ ਇਹ ਐਸ ਸੀ ਪੀ ਇੱਕ ਸੌ ਛੇ ਨੰਬਰ, ਉਹਨਾਂ ਦੇ ਨੰਬਰ ਨੇ। ਦੁਨੀਆ ਭਰ 'ਚ ਜਿੰਨੇ ਵੀ ਐਸ ਸੀ ਪੀਜ਼ ਨੇ, ਐਦਾਂ ਦੇ ਫੀਨੋਮੀਨਾਜ਼ ਨੇ ਜਿਹੜੇ ਸੁਪਰਨੈਚੁਰਲ ਪੈਰਾਨਾਰਮਲ ਚੀਜ਼ਾਂ, ਇਹਦੇ 'ਚ ਇੱਕ ਲਾਲ ਤਲਾਬ ਵੀ ਹੈਗਾ ਵੀ ਜਿਹੜਾ ਕਿ ਕਿ ਕੈਨੇਡਾ ਦੇ ਏਰੀਏ ਦੇ ਪਾਸੇ ਜਾਂ ਦੁਨੀਆ ਦੇ ਹੋਰ ਕਈ ਮੁਲਕਾਂ ਦੇ ਵਿੱਚ ਵੀ ਉਹ ਮਿਲ ਚੁੱਕਿਆ। ਉਹ ਲਾਲ ਰੰਗ ਦਾ ਤਲਾਅ ਜਾਂ ਇੱਕਦਮ ਉੱਭਰ ਪੈਂਦਾ ਏ ਤੇ ਉਹ ਤਲਾਅ ਦਾ ਜਿਹੜਾ ਮਟੀਰੀਅਲ ਹੈ ਵਿੱਚ ਉਹ 'ਚ ਤਰਲ ਹੈ, ਉਹ ਉਹਦਾ ਸੁਭਾਅ ਇੰਨਾ ਅਜੀਬ ਹੈ ਵੀ ਉਹਦੇ ਵਿੱਚ ਕੋਈ ਚੀਜ਼ ਲੋਹੇ ਦੀ, ਆਪਣੀ ਦੁਨੀਆ ਦੀ ਕੋਈ ਵੀ ਮੈਟਲ ਜਿਹਨੂੰ ਆਪਾਂ ਮਜ਼ਬੂਤ ਤੋਂ ਮਜ਼ਬੂਤ ਸਮਝਦੇ ਹਾਂ, ਜੇ ਉਸ ਪਾਣੀ ਜੇ ਚ ਲਾਲ ਜੇ ਚ ਗਿਰ ਜੇ ਤਾਂ ਉਹਨੂੰ ਸਕਿੰਟਾਂ ਦੇ ਵਿੱਚ ਖੋਰ ਦਿੰਦੀ ਆ ਉਹ। ਸੋ ਅਹੀਆਂ ਜਿਹੀਆਂ ਬਹੁਤ ਜ਼ਿਆਦਾ ਅਜੀਬੋ-ਗਰੀਬ ਥਾਵਾਂ ਨੇ ਉਹਦੇ ਚ ਕਈ, ਜਿੱਥੇ ਦੀ ਮਤਲਬ ਹਵਾ ਪਾਣੀ ਪੌਣ ਪਾਣੀ ਹੀ ਵੱਖਰੀ ਹੈ ਸਾਡੇ ਨਾਲੋਂ। ਹੋਰ ਇੰਟਰਡਾਈਮੈਂਸ਼ਨਲ ਪੋਰਟਲਸ ਨੇ ਕਈ, ਬਹੁਤ ਹੀ ਅਜੀਬੋ-ਗਰੀਬ, ਮਤਲਬ ਸਮਝ ਤੋਂ ਪਰੇ। ਆਪਾਂ ਬਹੁਤ ਸਾਰੀਆਂ ਇਹਦੇ ਵਿੱਚ ਡਿਸਕਸ ਵੀ ਕਰਾਂਗੇ ਅੱਗੇ ਚੱਲ ਕੇ ਆਪਣੀ ਪੈਰਾਨਾਰਮਲ ਇਨਵੈਸਟੀਗੇਸ਼ਨਸ ਦੇ ਅੰਡਰ। ਸੋ ਇਹ ਜਿਹੜਾ S C P ਇੱਕ ਸੌ ਛੇ ਫੀਨੋਮੀਨਾ ਉਹਨਾਂ ਨੂੰ ਉੱਥੋਂ ਮਿਲਿਆ ਹੈ ਯਰੂਸ਼ਲਮ ਦੇ ਵਿੱਚੋਂ। ਤਾਂ ਉਹ ਜਿਹੜੇ ਉਹ ਬੁੜੇ ਜਿਹੇ ਸੀਗੇ, ਉਹਨਾਂ ਨੂੰ ਕਿਤੇ ਇਹ ਲੈ ਆਏ। ਲਿਆ ਕੇ ਜੀ ਇਹਨਾਂ ਨੇ ਇੱਕ ਬਹੁਤ ਮੋਟੇ-ਮੋਟੇ ਸਟੀਲ ਦੇ ਚੈਂਬਰ ਬਣਾਏ ਉਹਨਾਂ ਨੂੰ ਨਿਗਰਾਨੀ 'ਚ ਰੱਖਣ ਲਈ। ਉੱਥੇ ਲਾਤੇ ਇਹਨਾਂ ਨੇ ਕੈਮਰੇ। ਕੈਮਰੇ ਲਾ ਕੇ ਜਦੋਂ ਉਹਨਾਂ ਨੇ ਇਹਨਾਂ ਨੇ ਨਿਗਰਾਨੀ ਕੀਤੀ ਤਾਂ ਇਹਨਾਂ ਨੇ ਪੰਜ ਮਹੀਨੇ ਉਹਨਾਂ ਤੇ ਨਿਗਰਾਨੀ ਰੱਖੀ। ਪੰਜ ਮਹੀਨੇ ਬਾਅਦ ਉਹ ਬਹੁਤ ਐਡੇ ਐਡੀਆਂ ਮੋਟੀਆਂ ਸਟੀਲ ਦੀਆਂ ਚਾਦਰਾਂ ਵਾਲੇ ਕੈਬਿਨਾਂ ਦਾ ਹਾਲ ਇਹ ਹੋਇਆ ਹੋਇਆ ਸੀ ਵੀ ਉਹਨਾਂ ਨੇ ਉਹੀ ਕਾਲਾ ਜਿਹਾ ਲਿਕੁਇਡ, ਉਹ ਆਕ੍ਰਿਤੀਆਂ ਨੇ, ਬੁੜੀਆਂ ਆਕ੍ਰਿਤੀਆਂ ਨੇ, ਉਹਨਾਂ ਨੇ ਜ਼ੋਂਬੀ ਟਾਈਪ ਦੀਆਂ ਨੇ, ਉਹ ਕਾਲਾ ਜਿਹਾ ਤਰਲ ਲਿਕੁਇਡ ਛੱਡਿਆ ਹੋਇਆ ਸੀ, ਜਿਹੜਾ ਉਹਨਾਂ ਦੇ ਉੱਥੇ ਵੀ ਜਿੱਥੇ ਉਹ ਮਿਲੀਆਂ ਸੀ ਖੰਡਰ, ਉਹਦੇ ਵਿੱਚ ਖੱਡਿਆਂ ਜਿਹਿਆਂ 'ਚ ਉੱਥੇ ਵੀ ਸੀਗਾ। ਤੇ ਉਹ ਸਾਰਾ ਜਿਹੜਾ ਮਟੀਰੀਅਲ ਹੈ ਉਹਨੇ ਉਹ ਚੈਂਬਰਾਂ ਨੂੰ ਜਮਾਂ ਹੀ ਮੋਟੀ ਸਟੀਲ ਦੀ ਚਾਦਰ ਵਾਲਿਆਂ ਨੂੰ ਗਾਲ ਕੇ ਰੱਖਤਾ ਤੇ ਭੁਰ ਗਏ। ਤੇ ਉਹ ਜਿਹੜੇ ਉੱਥੇ ਜਿਹੜੇ ਉਹ ਸੀਗੇ ਉਹ ਜ਼ੋਂਬੀ ਟਾਈਪ ਦੀਆਂ ਉਹ ਆਕ੍ਰਿਤੀਆਂ ਬੁੜੀਆਂ ਉੱਥੋਂ ਗਾਇਬ ਸੀਗੀਆਂ। ਤਾਂ ਇਹਨਾਂ ਨੇ ਫਿਰ ਕੈਮਰੇ ਦੇਖੇ, ਇਹਨਾਂ ਨੇ ਕੈਮਰੇ ਦੇ ਵਿੱਚ ਦੇਖਿਆ ਵੀ ਉਹ ਆਕ੍ਰਿਤੀਆਂ ਰੋਬੋਟ ਵਾਂਗੂ ਪੰਜ ਪੰਜ ਦਿਨ ਇੱਕੋ ਪੋਜੀਸ਼ਨ 'ਚ ਖੜੀਆਂ ਵੀ ਰਹਿੰਦੀਆਂ ਸੀਗੀਆਂ ਤੇ ਉਹ ਕਈ ਵਾਰੀ ਛੱਤ ਦੇ ਉੱਪਰ ਪੁੱਠੀਆਂ ਲਟਕ ਜਾਂਦੀਆਂ ਸੀਗੀਆਂ ਤੇ ਪੰਜ ਪੰਜ ਦਿਨ ਆਈਂ, ਛੇ ਛੇ ਦਿਨ, ਸੱਤ ਸੱਤ ਦਿਨ ਆਈਂ ਛੱਤ ਤੇ ਪੁੱਠੀਆਂ ਲਟਕੀਆਂ ਰਹਿੰਦੀਆਂ। ਤੇ ਉਹ ਕਿਸੇ ਵੀ ਆਊਟਰ ਸਟਿਮੂਲਾਈ, ਯਾਨੀ ਕਿਸੇ ਚੀਜ਼ ਉਕਸਾਵਾ ਜਿਹਨੂੰ ਕਹਿ ਦਿੰਦੇ ਆ, ਕਿਸੇ ਚੀਜ਼ ਨਾਲ ਛੇੜਨਾ ਉਹਨੂੰ ਜਾਂ ਉਹਨੂੰ ਕੋਈ ਆਡੀਓ ਸਿਗਨਲ ਦੇਣਾ ਜਾਂ ਕੋਈ ਬਹੁਤ ਉੱਚੀ ਆਵਾਜ਼ ਛੱਡਣੀ ਕੈਬਿਨ 'ਚ, ਉਹ ਕਿਸੇ ਤੇ ਰਿਸਪੌਂਡ ਨਹੀਂ ਸੀ ਕਰਦੀਆਂ ਉਹ ਚੀਜ਼ਾਂ। ਬਸ ਇੱਕ ਚੀਜ਼ ਤੇ ਉਹ ਚੀਜ਼ਾਂ ਰਿਸਪੌਂਡ ਕਰਦੀਆਂ ਸੀ, ਐਕਸਟ੍ਰੀਮ ਪੇਨ ਦੇ ਉੱਤੇ। ਜਦੋਂ ਕਿਸੇ ਨੂੰ ਬਹੁਤ ਜ਼ਿਆਦਾ ਹੱਦ ਤੋਂ ਵੱਧ ਦਰਦ ਹੁੰਦਾ ਸੀ, ਮੰਨ ਲਓ ਕਿਸੇ ਦਾ ਹੱਥ ਕਿਸੇ ਚੀਜ਼ 'ਚ ਆ ਗਿਆ, ਕਿਸੇ ਦੇ ਕੋਈ ਚੀਜ਼ ਵੱਜੀ, ਬਹੁਤ ਜ਼ੋਰ ਦੀ ਚੁੱਭ ਗਈ, ਤਾਂ ਉਹ ਉੱਥੇ ਉਹਨਾਂ ਦਾ ਰਿਐਕਸ਼ਨ ਮਿਲਦਾ ਸੀ, ਉੱਥੇ ਰਿਸਪੌਂਡ ਕਰਦੀਆਂ ਸੀ ਜਦੋਂ ਉਹਨਾਂ ਨੇ ਉਹਨਾਂ ਤੇ ਦੇਖਿਆ। ਫਿਰ ਉਹਨਾਂ ਨੇ ਕੀ ਕੀਤਾ, ਇੱਕ ਖਾਸ ਕਿਸਮ ਦੇ ਜਿਹੜੇ ਨੇ ਉਹ ਬਣਾ। ਫਿਰ ਉਹਨਾਂ ਨੇ ਨਾ ਪਹਿਲਾਂ ਤਾਂ ਉਹਨਾਂ ਐਂਟੀਟੀਜ਼ ਨੂੰ ਬਹੁਤ ਹੀ ਖਤਰਨਾਕ ਕਿਸਮ ਦੀਆਂ ਐਂਟੀਟੀਜ਼ ਐਲਾਨਤਾ ਵੀ ਇਹ ਬਹੁਤ ਖਤਰਨਾਕ। ਐਸ ਸੀ ਪੀ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਨੰਬਰ ਇਸੇ ਕਰਕੇ ਹੁੰਦੇ ਨੇ ਕਿ ਉਹ ਨੰਬਰ ਦੇ ਅਕੋਰਡਿੰਗਲੀ ਕਿ ਉਹ ਕਿੰਨੀਆਂ ਖਤਰਨਾਕ ਕਿਸਮ ਦੀਆਂ ਨੇ, ਕੁਝ ਅਲੱਗ-ਅਲੱਗ ਕਿਸਮ ਦੀਆਂ ਨੇ। ਜੇ ਇੱਕ ਜੋਕਰ ਐਂਟੀਟੀ ਹੈ ਇਸੇ ਤਰ੍ਹਾਂ ਦੀ, ਉਹ ਕਿਸੇ ਦੇ ਵੀ ਸੰਪਰਕ 'ਚ ਆ ਜਾਵੇ ਜਿਹਦੇ, ਉਹਨੂੰ ਹਸਾ ਹਸਾ ਕੇ ਬੰਦੇ ਦੀ ਮੌਤ ਹੋ ਜਾਂਦੀ ਹੈ। ਉਹ ਇਸ ਤਰ੍ਹਾਂ ਦੀ ਪੈਰਾਨਾਰਮਲ ਸੁਪਰਨੈਚੁਰਲ ਐਂਟੀਟੀ ਹੈ। ਇਹ ਉਹਨੂੰ ਥੋੜਾ ਜਿਹਾ ਘੱਟ ਖਤਰਨਾਕ ਮੰਨਿਆ ਜਾਂਦਾ, ਪਰ ਇਹਨੂੰ ਇਹ ਕਿਉਂਕਿ ਉਹ ਵਿਸਕਸ ਲਿਕੁਇਡ ਜਾਂ ਜਿਹੜਾ ਹੈ ਛੱਡਦੀ ਆ, ਉਹਦੇ ਕਰਕੇ ਬਹੁਤ ਜ਼ਿਆਦਾ ਖਤਰਨਾਕ ਮੰਨਿਆ ਜਾਂਦਾ ਹੈ ਵੀ ਉਹ ਐਕਸਟਰੀਮ ਪੇਨ ਦੇ ਕਰਕੇ ਵੀ। ਫਿਰ ਉਹਨਾਂ ਨੇ ਇਹਨਾਂ ਨੇ ਉਹਨਾਂ ਦੇ ਫੀਨੋਮਨੇ ਨੂੰ ਅੱਗੇ ਉਹ ਕਰਨ ਦੇ ਲਈ, ਇਨਵੈਸਟੀਗੇਟ ਕਰਨ ਦੇ ਲਈ ਇਹਨਾਂ ਨੇ ਕੀ ਕੀਤਾ, ਜਿੱਥੇ ਵੀ ਇਹਨਾਂ ਨੂੰ ਪਤਾ ਲੱਗਦਾ ਵੀ ਉਹ ਇੱਧਰਲੀ ਸਾਈਡ ਨੂੰ, ਕਿਉਂਕਿ ਉਹ ਸੀ ਅੰਡਰਗਰਾਉਂਡ ਏਰੀਆ ਦੇ ਵਿੱਚ ਹੀ ਬੰਦ, ਮਤਲਬ ਅੰਦਰ ਹੀ ਕਿਤੇ ਨਿਕਲ ਗਏ ਸੀਗੇ ਕਿਸੇ ਪਾਸੇ, ਜਿਹੜੇ ਉਹ ਥੱਲੇ ਭੂਮੀਗਤ ਏਰੀਏ ਬਣੇ ਸੀ, ਪਰ ਉਹ ਸੈੱਲ ਜਿਹੜੇ ਚੈਂਬਰਾਂ 'ਚ ਬੰਦ ਕੀਤੇ ਉਹ ਗਲ ਗਏ ਸੀਗੇ। ਤਾਂ ਦੁਬਾਰੋਂ ਜਦੋਂ ਇਹ ਉਹਨਾਂ ਨੂੰ ਲੱਭਦੇ ਫਿਰੀ ਗਏ, ਤਾਂ ਫਿਰ ਇਹਨਾਂ ਨੂੰ ਉਹਨਾਂ ਨੂੰ ਇਹਨਾਂ ਨੇ ਸਪੈਸ਼ ਇਹਨਾਂ ਨੇ ਇੱਕ ਸਿਸਟਮ ਬਣਾਇਆ ਵੀ ਆਪਾਂ ਇਹਨਾਂ ਨੇ ਕੀ ਕੀਤਾ, ਸਜ਼ਾ ਯਾਫਤਾ ਕੈਦੀ ਚੁਣ ਲਏ ਵੀ ਜਿਹੜੇ ਸਜ਼ਾ ਯਾਫਤਾ ਕੈਦੀ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਹੋਈ ਵੀ ਹੋਵੇ, ਕੁਝ ਇਹੋ ਜਿਹੇ ਕੈਦੀ ਚੁਣ ਲਏ ਜਿਹੜੇ ਬਹੁਤ ਹੀ ਖਤਰਨਾਕ ਅਪਰਾਧੀ ਕਿਸਮ ਦੇ ਕੈਦੀ ਹੋਣ। ਇਹਨਾਂ ਨੇ ਕਿਹਾ ਵੀ ਉਹ ਜਿਹੜੇ ਮੌਤ ਦੀ ਸਜ਼ਾ ਵਾਲੇ ਕੈਦੀ ਨੇ, ਉਹਨਾਂ ਨੂੰ ਕਿਹਾ, ਉਹ ਖਤਰਨਾਕ ਕੈਦੀਆਂ ਨੂੰ ਜਿਹੜੇ ਖਤਰਨਾਕ ਅਪਰਾਧੀ ਕਿਸਮ, ਉਹਨਾਂ ਨੂੰ ਕਿਹਾ ਵੀ ਇਹ ਮੌਤ ਦੀ ਸਜ਼ਾ ਵਾਲੇ ਸਜ਼ਾ ਯਾਫਤਾ ਕੈਦੀਆਂ ਨੂੰ ਟੌਰਚਰ ਕਰੋ, ਬਹੁਤ ਬੁਰੀ ਤਰ੍ਹਾਂ ਕਰੋ। ਇਹਨਾਂ ਨੇ ਉਹਨਾਂ ਤੋਂ ਟੌਰਚਰ ਕਰਵਾਏ, ਤਾਂ ਉਹ ਟੌਰਚਰ ਕਰਨ ਦੇ ਨਾਲ ਉਹ ਐਕਸਟਰੀਮ ਪੇਨ ਤੋਂ ਉਹ ਐਂਟੀਟੀਜ਼ ਨੇੜੇ ਤੇੜੇ ਅਪੀਅਰ ਹੋਣੀਆਂ ਸ਼ੁਰੂ ਹੋ ਗਈਆਂ। ਫਿਰ ਇਹਨਾਂ ਨੇ ਉਹ ਸਪੈਸ਼ਲ ਖਾਸ ਢੰਗ ਦੇ ਨਾਲ ਇਹਨਾਂ ਨੇ ਇੱਕ ਚੈਂਬਰ ਬਣਾਏ ਸਪੈਸ਼ਲ, ਕਿਉਂਕਿ ਜਦੋਂ ਇਹਨਾਂ ਨੇ ਉਹਨਾਂ ਦੇ ਬਾਡੀ ਸੈਂਪਲ ਲਏ ਸੀ ਤਾਂ ਇਹਨਾਂ ਨੇ ਚੈੱਕ ਕੀਤਾ ਸੀ ਵੀ ਉਹਨਾਂ ਦਾ ਜਿਹੜਾ ਉਹ ਲਿਕੁਇਡ ਜਿਹਾ ਉਹ ਕਿਹੜੀ ਕਿਹੜੀ ਧਰਤੀ ਤੇ ਚੀਜ਼ ਕੈਮੀਕਲ ਇਹੋ ਜਿਹੇ ਨੇ ਜਿਨ੍ਹਾਂ ਨਾਲ ਉਹ ਰਿਐਕਸ਼ਨ ਜਿਹੜਾ ਕਰਦਾ, ਜਾਂ ਕਿਹੜੀ ਚੀਜ਼ ਉਹਦੇ ਅਸਰ ਨੂੰ ਰੋਕਦੀ ਹੈ, ਜਾਂ ਕਿਹੜੀ ਚੀਜ਼ ਉਹਦੇ ਅਸਰ ਨੂੰ ਦੁੱਗਣਾ ਕਰਦੀ ਹੈ। ਤਾਂ ਇਹਨਾਂ ਨੇ ਜਿਹੜੇ ਦੇਖਿਆ ਵੀ ਉਹਨਾਂ ਨੂੰ ਜਿਹੜੀ ਹੈ ਲੈਡ, ਜਿਹੜਾ ਲੈਡ ਐਲੋਏ ਜਿਹੜਾ ਹੈਗਾ, ਉਹਨੂੰ ਨਹੀਂ ਉਹ ਗਾਲ ਪਾਉਂਦੀਆਂ ਉਹ ਐਂਟੀਟੀਜ਼, ਵੀ ਲੈਡ ਦਾ ਐਲੋਏ ਉਹਨਾਂ ਤੋਂ ਗਲਦਾ ਨਹੀਂ। ਕਾਪਰ ਗਲ ਜਾਂਦਾ, ਸੋਨਾ ਗਲ ਜਾਂਦਾ, ਲੋਹਾ ਗਲ ਜਾਂਦਾ, ਸਟੀਲ ਗਲ ਜਾਂਦਾ, ਲੱਕੜ ਗਲ ਜਾਂਦੀ ਹੈ, ਪਲਾਸਟਿਕ ਗਲ ਜਾਂਦਾ, ਪਰ ਲੈਡ ਨਹੀਂ ਗਲਦਾ ਉਹਨਾਂ ਦੇ ਉਸ ਲਿਕੁਇਡ ਦੇ ਨਾਲ। ਫਿਰ ਇਹਨਾਂ ਨੇ ਇੱਕ ਚੀਜ਼ ਹੋਰ ਦੇਖੀ ਸੀਗੀ ਉਹ ਸੈਂਪਲ ਤੋਂ, ਇਹਨਾਂ ਨੇ ਇੱਕ ਲਿਕੁਇਡ ਸੀਗਾ ਕੈਮੀਕਲ ਜਿੱਤੋਂ ਕਿ ਉਹ ਅਸਰ ਘਟਦਾ ਸੀਗਾ ਉਹਦਾ ਉਹਦਾ ਮਤਲਬ ਜਿਹੜਾ ਖਤਰਨਾਕ ਅਸਰ ਘਟਦਾ ਸੀਗਾ ਉਸ ਚਿਪਚਿਪੇ ਮਟੀਰੀਅਲ ਦਾ। ਇਹਨਾਂ ਨੇ ਕੀ ਕਰਿਆ, ਦੋਹਰੇ ਲੈਡ ਐਲੋਏ ਦੀਆਂ ਮੋਟੀਆਂ ਚਾਦਰਾਂ ਦੇ ਸੈੱਲ ਜੇ ਬਣਾਏ ਉਹਦੇ ਵਿਚਾਲੇ ਉਹ ਲਿਕੁਇਡ ਭਰਿਆ ਜਿਹੜਾ ਇਹਨਾਂ ਨੂੰ ਪਤਾ ਲੱਗਿਆ ਸੀ ਉਹਦੇ ਅਸਰ ਨੂੰ ਘਟਾਉਂਦਾ। ਫਿਰ ਇਹਨਾਂ ਨੇ ਉਹ ਐਕਸਟਰੀਮ ਪੇਨ ਦੇ ਕੇ ਉਹ ਕੈਦੀਆਂ ਨੂੰ, ਮੌਤ ਦੀ ਸਜ਼ਾ ਵਾਲਿਆਂ ਨੂੰ, ਉਹ ਅਪਰਾਧੀ ਕੈਦੀਆਂ ਦੇ ਹੱਥੋਂ ਉਹਨਾਂ ਨੂੰ ਦੁੱਖ ਦਵਾ ਕੇ, ਕਿਉਂਕਿ ਉਹਨਾਂ ਨੂੰ ਟਰੈਪ ਕਰਨਾ ਸੀ। ਉਹ ਇਨਸਾਨ ਦੇ ਲਈ ਬਹੁਤ ਹੀ ਖਤਰਨਾਕ ਕਿਸਮ ਦੀ ਐਂਟੀਟੀ ਹੈ ਐਸ ਸੀ ਪੀ ਇੱਕ ਸੌ ਛੇ। ਤੇ ਉਹ ਫਿਰ ਜਿੱਥੇ ਉਹ ਐਕਸਟਰੀਮ ਪੇਨ ਦਿੱਤੀ ਜਾ ਰਹੀ ਸੀਗੀ, ਉਹਦੇ ਨੇੜੇ ਤੇੜੇ ਉਹ ਆ ਗਏ, ਤਾਂ ਉਹ ਜਿਹੜੇ ਉਹ ਸੈੱਲ ਸੀਗੇ ਸਪੈਸ਼ਲ ਕਿਸਮ ਦੇ, ਉਹ 'ਚ ਟਰੈਪ ਕਰ ਲਏ ਇਹਨਾਂ ਨੇ। ਉਹ ਟਰੈਪ ਕਰਕੇ ਇਹਨਾਂ ਨੇ ਫਿਰ ਉਹ ਸੈੱਲਾਂ ਦੇ ਵਿੱਚ ਸਪੈਸ਼ਲ ਦੇ ਵਿੱਚ ਫਾਊਂਡੇਸ਼ਨ ਨੇ, ਯਾਨੀ ਆਈਟੋਨ ਹੈਰਲਡ ਫਾਊਂਡੇਸ਼ਨ ਨੇ ਦੇ ਵਿਗਿਆਨਿਕਾਂ ਨੇ ਉਹਨਾਂ ਨੂੰ ਉਹਦੇ 'ਚ ਬੰਦ ਕਰਤਾ। ਤਾਂ ਬੰਦ ਕਰਨ ਤੋਂ ਬਾਅਦ ਫਿਰ ਉਦੋਂ ਤੋਂ ਲੈ ਕੇ ਅੱਜ ਤੱਕ, ਯਾਨੀ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਜਿਹੜੇ ਉੱਥੋਂ ਮਿਲੇ ਸੀਗੇ ਉੱਤਰੀ ਜਿਹੜਾ ਹੈਗਾ ਆਪਣਾ ਇਜ਼ਰਾਈਲ ਦੀ ਦੇ ਵਿੱਚ ਯਰੂਸ਼ਲਮ, ਇਜ਼ਰਾਈਲ ਦੇ ਯਰੂਸ਼ਲਮ ਜਿਹੜਾ ਸ਼ਹਿਰ ਹੈ, ਉੱਤਰੀ ਯਰੂਸ਼ਲਮ ਦੇ ਵਿੱਚ ਜਿਹੜਾ ਐਸ਼ਕਲ ਏਰੀਆ ਏ, ਉਸ ਏਰੀਏ ਦੇ ਵਿੱਚੋਂ ਜਿਹੜੇ ਉਹ ਮਿਲੇ ਸੀ। ਉਦੋਂ ਬਾਅਦ ਜਿਹੜੇ ਹੈਗੇ ਆ ਉੱਨੀ ਸੌ ਨੜਿਨਵੇਂ ਦੇ ਵਿੱਚ ਉਹ ਮਿਲੇ ਸੀ, ਉਦੋਂ ਬਾਅਦ ਉਹੀ ਜੀ ਸੇਮ ਐਂਟੀਟੀ ਕਦੇ ਕਿਤੇ ਨਹੀਂ ਮਿਲੀ। ਪਰ ਉਹ ਸਭ ਤੋਂ ਖਤਰਨਾਕ ਐਸ ਸੀ ਪੀ ਇੱਕ ਸੌ ਛੇ ਸਭ ਤੋਂ ਖਤਰਨਾਕ ਕਿਸਮ ਦੀ ਸੁਪਰਨੈਚੁਰਲ ਜਾਂ ਪੈਰਾਨਾਰਮਲ ਐਂਟੀਟੀ ਮੰਨੀ ਜਾਂਦੀ ਹੈ। ਉਹ ਜਿਹੜਾ ਉਹ ਲਿਕੁਇਡ ਜਿਹਾ ਛੱਡਦੀ ਹੈ, ਉਹਦੇ ਕਰਕੇ ਉਹ ਲਿਕੁਇਡ ਇਸ ਤਰ੍ਹਾਂ ਦਾ ਹੈ ਵੀ ਧਰਤੀ ਤੇ ਕੋਈ ਚੀਜ਼ ਨਹੀਂ ਹੈ ਉੱਦਾਂ ਦੀ, ਕਿਸ ਕੋਈ ਕੈਮੀਕਲ ਉੱਦਾਂ ਦਾ ਨਹੀਂ, ਕੋਈ ਸਿੰਥੈਟਿਕ ਮਟੀਰੀਅਲ, ਕੋਈ ਨੈਚੁਰਲ ਮਟੀਰੀਅਲ ਨਹੀਂ। ਉਹ ਇਸ ਤਰ੍ਹਾਂ ਦਾ ਤੇਲ ਜਿਹਾ ਕਿ ਉਹ ਕਿਸੇ ਵੀ ਚੀਜ਼ ਨੂੰ, ਜਿਹਦੇ ਵੀ ਚੀਜ਼ ਦੇ ਸੰਪਰਕ 'ਚ ਆਉਂਦਾ, ਗਾਲ ਦਿੰਦਾ। ਈਵਨ ਇਹਨਾਂ ਨੇ ਇੱਕ ਸਜ਼ਾ ਯਾਫਤਾ, ਜਿਹਨੂੰ ਕਿ ਬੰਦੇ ਨੂੰ ਉਹ ਹੋ ਚੁੱਕੀ ਸੀ ਫਾਂਸੀ, ਉਹਦੀ ਬਾਡੀ ਲਿਜਾ ਕੇ ਉਹਦੇ ਨੀਚੇ ਨੇੜੇ ਸਿੱਟਤੀ ਉਹਨਾਂ ਜ਼ੋਂਬੀ ਟਾਈਪ ਬੁੜਿਆਂ ਜਿਹੇ ਦੇਹਾਂ ਵਾਲੇ ਆਕ੍ਰਿਤੀਆਂ ਦੇ, ਤਾਂ ਉਹ ਬਾਡੀ ਦਾ ਇੰਨਾ ਬੁਰਾ ਹਾਲ ਹੋ ਗਿਆ। ਸੋ ਦੋਸਤੋ, ਇਸ ਚੀਜ਼ ਨੂੰ ਨਾ ਬਰੀ ਬਰੀਕੀ ਚ ਸਮਝਣ ਦੇ ਲਈ ਐਸ ਸੀ ਪੀ ਇੱਕ ਸੌ ਛੇ ਦੇ ਉਹਦੇ ਮਾਮਲੇ ਦੇ ਵਿੱਚ ਮੈਂ ਇਹਦੇ ਨਾਲ ਜੁੜੀਆਂ ਜੋ ਉਹਨਾਂ ਨੇ ਕੇਬਿਨ ਦਾ ਹਾਲ ਹੋਇਆ, ਜਿਹੜੇ ਕੇਬਿਨ 'ਚ ਰੱਖਿਆ ਸੀ, ਉਹਦੀਆਂ ਫੋਟੋਗ੍ਰਾਫਸ, ਇਹਦੇ ਨਾਲ ਜੁੜੇ ਹੋਏ ਫੈਕਟਸ, ਜਾਂ ਜਿਹੜੇ ਜਿਸ ਤਰ੍ਹਾਂ ਦਾ ਲਿਕੁਇਡ ਉਹ ਛੱਡਦੀਆਂ ਸੀ ਚੀਜ਼ਾਂ, ਜਾਂ ਉਹ ਜਿਹੜੀਆਂ ਕੈਮਰਿਆਂ ਦੇ ਨਾਲ ਉਸ ਫਾਊਂਡੇਸ਼ਨ ਨੇ ਉਹਨਾਂ ਦੀਆਂ ਫੋਟੋਆਂ ਲਈਆਂ ਵੀ ਉਹ ਬੁੜੇ ਜਿਹੇ ਸਰੀਰਾਂ ਵਾਲੇ ਕਿਹੇ ਜਿਹੇ ਦਿਖਦੇ ਸੀ, ਕਿਵੇਂ ਉਹਨਾਂ ਦਾ ਮਾਸ ਜਿਹੜਾ ਹੈਗਾ ਜਿਵੇਂ ਪੋਲਾ ਮੋਮ ਹੁੰਦਾ, ਜਿਵੇਂ ਐਵੇਂ ਮੋਮ ਵਾਂਗੂ ਗਲਿਆ, ਜਾਂ ਸਟੀਲ ਨੂੰ ਉਹ ਕਿਵੇਂ ਗਾਲ ਦਿੰਦੇ ਸੀ, ਇਹ ਸਾਰੀਆਂ ਚੀਜ਼ਾਂ ਦੀਆਂ ਫੋਟੋਆਂ ਮੈਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਆਪਣੇ ਉਹਦੇ ਵੀਡੀਓਜ਼ ਦੇ ਵਿੱਚ ਕਿ ਮੈਂ ਆਪਣਾ ਜਿਹੜਾ ਮੇਰਾ WhatsApp channel ਹੈ, ਉਹਦੇ ਉੱਪਰ ਜਿਹੜੇ ਵੀਰ ਜੁੜੇ ਹੋਏ ਨੇ ਆਪਣੇ ਨਾਲ, YouTube ਤੇ ਦੇਖਦੇ ਨੇ ਜਾਂ Facebook ਤੇ ਦੇਖਦੇ ਨੇ, ਉਹਨਾਂ ਦੇ ਲਈ ਸਪੈਸ਼ਲ ਜਿਹੜੇ ਨੇ ਫੈਕਟਸ ਜਿਹੜੇ ਨੇ, ਜੁੜੀਆਂ ਹੋਈਆਂ ਚੀਜ਼ਾਂ, ਪ੍ਰੂਫ ਤੇ ਹੋਰ ਪ੍ਰਮਾਣ ਜਿਹੜੇ ਨੇ ਮੈਂ ਆਪਣੇ WhatsApp channel ਦੇ ਉੱਪਰ ਪੋਸਟ ਕਰਦਾ ਹੁੰਨਾ। ਉੱਥੇ ਤੁਸੀਂ ਇਸ ਕੇਸ ਦੇ ਨਾਲ, S C P ਇੱਕ ਸੌ ਛੇ ਦੇ ਨਾਲ ਜੁੜੀਆਂ ਹੋਈਆਂ, ਜਦੋਂ ਮੈਂ ਵੀ ਇਹ ਪ੍ਰੋਗਰਾਮ ਜਿਹੜਾ ਹੈਗਾ ਆਉਂਦਾ, ਰਿਲੀਜ਼ ਹੁੰਦਾ, ਇਹਦੇ ਨਾਲ ਉਹ ਉੱਥੇ ਆਪਣੇ WhatsApp channel ਦੇ ਉੱਪਰ ਸਾਰੀਆਂ ਫੋਟੋਆਂ, ਸਾਰੇ ਪ੍ਰੂਫ ਪਾਉਂਗਾ। ਉਹ ਸਾਰਿਆਂ ਨੂੰ ਤੁਸੀਂ ਦੇਖਿਓ, ਤੁਹਾਡੇ ਹੋਸ਼ ਉੱਡ ਜਾਣਗੇ ਉਹਨੂੰ ਦੇਖ ਕੇ ਕਿ ਉਹ ਕੈਮੀਕਲ ਜਿਹੜਾ ਹੈਗਾ, ਉਹ ਮਟੀਰੀਅਲ ਜਿਹਾ ਜਿਹੜਾ ਉਹ ਚਿਪਚਿਪਾ ਜਿਹਾ, ਕਾਲਾ ਜਿਹਾ, ਉਹ ਕੀ ਹਾਲ ਕਰ ਦਿੰਦਾ ਤੇ ਇਹ ਕਿਸ ਤਰ੍ਹਾਂ ਦੀਆਂ ਐਂਟੀਟੀਜ਼ ਨੇ ਇੰਨੀਆਂ ਅਜੀਬੋ ਗਰੀਬ ਕਿ ਜਿਹਨੂੰ ਆਪਾਂ ਕਹਿ ਸਕਦੇ, ਮਤਲਬ ਹੁਣ ਤੱਕ ਆਪਾਂ ਨੇ ਕਦੇ ਕਿਸੇ ਡਰਾਉਣੀ ਫਿਲਮ 'ਚ ਵੀ ਉਹ ਜਿਹੀ ਡਰਾਉਣੀ ਆਕ੍ਰਿਤੀ ਨਹੀਂ ਦੇਖੀ ਹੋਣੀ, ਜਿਹੇ ਜਿਹੀਆਂ ਇਹ ਡਰਾਉਣੀਆਂ ਆਕ੍ਰਿਤੀਆਂ ਦੀਆਂ ਫੋਟੋਆਂ ਨੇ। ਉਹ ਸਾਰੀਆਂ ਫਾਊਂਡੇਸ਼ਨ ਨੇ ਉਹਨਾਂ ਦੀ ਕੱਲੀ ਕੱਲੀ ਫੋਟੋ ਖਿੱਚੀ ਵੀ ਹੈ, ਈਵਨ ਉਹਨਾਂ ਕੋਲ ਵੀਡੀਓਜ਼ ਵੀ ਨੇ ਤੇ ਈਵਨ ਇਹਨਾਂ ਦੇ ਜਿਹੜੇ ਜਿੱਥੇ ਜਿੱਥੇ ਇਹਨਾਂ ਨੂੰ ਰੱਖਿਆ ਗਿਆ ਤੇ ਉਹ ਜਗ੍ਹਾ ਦਾ ਕੀ ਹਾਲ ਹੋਇਆ ਤੇ ਕਿਹੜੇ ਕੰਟੇਨਮੈਂਟ ਸੈੱਲਾਂ ਦੇ ਵਿੱਚ ਫਿਰ ਉਹਨਾਂ ਨੂੰ ਐਂਡ 'ਚ ਜਾ ਕੇ ਟਰੈਪ ਕੀਤਾ ਗਿਆ, ਉਹ ਕਿਸ ਤਰ੍ਹਾਂ ਦੇ ਬਣੇ ਹੋਏ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਆਪਣੇ WhatsApp channel ਤੇ ਪੋਸਟ ਕਰੂੰਗਾ ਜ਼ਰੂਰ, ਉਹਨਾਂ ਨੂੰ ਜ਼ਰੂਰ ਧਿਆਨ ਨਾਲ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਦੁਨੀਆ 'ਚ ਕਿੰਨੇ ਅਜੀਬੋ ਗਰੀਬ ਪ੍ਰਕਾਰ ਦੀਆਂ ਚੀਜ਼ਾਂ ਨੇ, ਕਿੰਨੀ ਕਹੀਆਂ ਕਈਆਂ ਦੀਆਂ ਸੁਪਰਨੈਚੁਰਲ ਚੀਜ਼ਾਂ ਨੇ, ਕੈਸੀਆਂ ਕੈਸੀਆਂ ਪੈਰਾਨੋਰਮਲ ਚੀਜ਼ਾਂ ਨੇ, ਕਹੀਆਂ ਜਿਹੀਆਂ ਅਨੋਮਲੀਜ਼ ਨੇ, ਕੈਸੀਆਂ ਕੈਸੀਆਂ ਐਂਟੀਟੀਜ਼ ਨੇ ਜਿਨ੍ਹਾਂ ਬਾਰੇ ਆਪਾਂ ਕਦੇ ਸੁਪਨੇ 'ਚ ਵੀ ਸੋਚ ਨਹੀਂ ਸਕਦੇ। ਇੰਨੀਆਂ ਖਤਰਨਾਕ ਵੀ ਨੇ ਕਈ ਉਹਨਾਂ 'ਚੋਂ, ਕਈ ਜਿਹੜੀਆਂ ਨੇ ਬਹੁਤ ਉਹ ਵੀ ਨੇ ਜਿਹੜੀਆਂ ਕਿ ਮਨੁੱਖ ਨੂੰ ਕੁਛ ਤੋਂ ਕੁਛ ਬਣਾ ਦਿੰਦੀਆਂ ਨੇ ਨਾ, ਜਿਵੇਂ ਉਹਦੇ ਲਈ ਕਿਤੇ ਨਾ ਕਿਤੇ ਪ੍ਰਿਵਿਲੇਜਸ ਵੀ ਕਰ ਦਿੰਦੀਆਂ ਨੇ, ਉਹਦੇ ਲਈ ਜੋ ਚਾਹੁੰਦਾ ਉਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੋ ਜਾਂਦੀਆਂ ਨੇ। ਤਲਿਸਮਾਨ ਕਿਸਮ ਦੀਆਂ ਚੀਜ਼ਾਂ ਵੀ ਨੇ ਕਈ ਇਹਦੇ ਚ ਆਉਂਦੀਆਂ ਨੇ ਐਸ ਸੀ ਪੀਜ਼ ਦੇ ਵਿੱਚ, ਕਈ ਬੈਨੀਫੀਸ਼ੀਅਲ ਐਸ ਸੀ ਪੀਜ਼ ਪੀਜ਼ ਵੀ ਨੇ ਜਿਹੜੇ ਕਿ ਉਹਨਾਂ ਨੇ ਕੰਟੇਨ ਕਰਕੇ ਰੱਖੇ ਹੋਏ ਨੇ। ਅਲੱਗ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇਹਨਾਂ ਫਾਊਂਡੇਸ਼ਨਸ ਨੇ ਇਸ ਤਰ੍ਹਾਂ ਦੀਆਂ, ਉਹ ਸਰਕਾਰੀ ਤੌਰ ਤੇ ਸਰਕਾਰੀ ਅਫਸਰਾਂ ਜਾਂ ਸਰਕਾਰੀ ਫੌਜ ਦੇ ਐਸੇ ਬੰਦਿਆਂ ਜਿਹੜੇ ਬਾਇਓ ਇੰਜੀਨੀਅਰਿੰਗ ਦੇ ਪ੍ਰੋਜੈਕਟਾਂ ਤੇ ਕੰਮ ਕਰਦੇ ਨੇ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੈਨੇਟਿਕ ਇੰਜੀਨੀਅਰਿੰਗ ਤੇ ਕੰਮ ਕਰਦੇ ਨੇ ਜਾਂ ਕੈਮੀਕਲ ਇੰਜੀਨੀਅਰਿੰਗ ਦੇ ਫੀਲਡ 'ਚ ਬਹੁਤ ਸ਼ਾਨਦਾਰ ਬੰਦੇ ਨੇ, ਉਹ ਕਰਦੇ ਨੇ ਇਹਨਾਂ ਫਾਊਂਡੇਸ਼ਨਸ ਦੇ ਵਿੱਚ ਕੰਮ। ਇਹ ਇਹ ਜਿਹੇ ਪ੍ਰੋਜੈਕਟ ਜਿਹੜੇ ਹੁੰਦੇ ਨੇ, ਐਸੀਆਂ ਇਨਵੈਸਟੀਗੇਸ਼ਨਾਂ ਜਿਹੜੀਆਂ ਹੁੰਦੀਆਂ ਨੇ, ਉਹ ਬਹੁਤ ਜ਼ਿਆਦਾ ਕਲਾਸੀਫਾਈਡ, ਬਹੁਤ ਲੁਕਵੀਆਂ ਰੱਖੀਆਂ ਜਾਂਦੀਆਂ ਨੇ। ਈਵਨ ਸਰਕਾਰ ਦੇ ਉੱਚੇ ਤੋਂ ਉੱਚੇ ਅਧਿਕਾਰੀਆਂ ਨੂੰ ਕਈ ਵਾਰ ਪਰਮਿਸ਼ਨ ਨਹੀਂ ਹੁੰਦੀ ਇਹਨਾਂ ਚੀਜ਼ਾਂ ਨੂੰ ਦੇਖਣ ਦੀ। ਇਹਦੇ ਲਈ ਸਪੈਸ਼ਲ ਸਿਕਿਉਰਿਟੀ ਕਲੀਅਰੈਂਸ ਲੱਗਦੀ ਹੈ ਕਿ ਵੀ ਕਿਸ ਲੈਵਲ ਦਾ ਅਫਸਰ ਹੈ, ਕੀ ਉਹ ਇਸ ਇਹ ਜੇ ਕਿਸੇ ਪ੍ਰੋਜੈਕਟ ਦੇ ਨੇੜੇ ਤੇੜੇ ਦੀ ਗੱਲ ਨਾਲ ਜੁੜਿਆ ਹੋਇਆ ਤਾਂ ਉਹਨੂੰ ਮਾੜਾ ਮੋਟਾ ਇਹਦੇ ਬਾਰੇ ਜਾਣਨ ਦਾ, ਅਦਰਵਾਈਜ਼ ਤਾਂ ਕੋਈ ਉੱਚੇ ਤੋਂ ਉੱਚਾ ਅਧਿਕਾਰੀ ਵੀ, ਈਵਨ ਯੂ ਐਸ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਨੇ ਜਿਨ੍ਹਾਂ ਬਾਰੇ ਰਾਸ਼ਟਰਪਤੀ ਨੂੰ ਵੀ ਨਹੀਂ ਦੱਸਿਆ ਜਾ ਸਕਦਾ।
ਕਈ ਵਾਰ ਕਈ ਰਾਸ਼ਟਰਪਤੀਆਂ ਨੇ ਇਹਨਾਂ ਚੀਜ਼ਾਂ ਦੇ ਉੱਪਰ ਇਤਰਾਜ਼ ਕੀਤਾ। ਕਈ ਐਂਟੀਟੀਜ਼ ਇੱਦਾਂ ਦੀਆਂ ਨੇ ਜਿਹੜੀਆਂ ਬਿਲਕੁਲ ਏਲੀਅਨ ਨੇ, ਕਈ ਐਂਟੀਟੀਜ਼ ਐਸੀਆਂ ਜਿਹੜੀਆਂ ਬਿਲਕੁਲ ਇੰਟਰਡਾਈਮੈਂਸ਼ਨਲ ਨੇ, ਹੋਰ ਹੀ ਕਿਸੇ ਆਯਾਮ ਦੀਆਂ ਨੇ, ਕਈ ਐਂਟੀਟੀਜ਼ ਐਸੀਆਂ ਨੇ ਜਿਹੜੀਆਂ ਕਿਸੇ ਹੋਰ ਹੀ ਤਰ੍ਹਾਂ ਦੇ, ਜਿਵੇਂ ਆਪਣਾ ਇੱਥੇ ਹਵਾ ਦਾ ਜੋ ਆਕਸੀਜਨ ਦਾ ਪ੍ਰੈਸ਼ਰ ਹੈ, ਆਪਣੇ ਵਾਤਾਵਰਨ 'ਚ ਜੋ ਜਿਸ ਤਰ੍ਹਾਂ ਦੀਆਂ ਗੈਸਸ ਨੇ, ਉਸ ਤਰ੍ਹਾਂ ਦੇ ਵਾਤਾਵਰਨ ਦੇ ਵਿੱਚ, ਐਟਮੋਸਫੇਅਰ ਦੇ ਵਿੱਚ, ਐਨਵਾਇਰਮੈਂਟ ਦੇ ਵਿੱਚ ਉਹ ਬਹੁਤ ਹੀ ਅਲੱਗ ਤਰ੍ਹਾਂ ਨਾਲ ਬਿਹੇਵ ਕਰਦੀਆਂ ਨੇ ਆਪਣੇ ਨੈਚੁਰਲ ਐਨਵਾਇਰਮੈਂਟ ਤੋਂ ਇਲਾਵਾ। ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੀਆਂ ਊਈਂ ਆਪਣੇ ਆਪ ਤੋਂ ਪ੍ਰਗਟ ਹੋ ਜਾਂਦੀਆਂ, ਜਿਹਨੂੰ ਆਟੋਮੈਟੋਨ ਕਹਿ ਦਿੰਦੇ ਨੇ, ਜਿਹੜੀਆਂ ਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ, ਆਪਦੇ ਆਪ ਹੀ ਹੁੰਦਾ ਜਿਨ੍ਹਾਂ ਦਾ ਸਾਰਾ ਕੁਝ, ਆਪਦੇ ਆਪ ਹੀ ਪ੍ਰਗਟ ਹੋ ਜਾਂਦੀਆਂ ਨੇ, ਆਪਦੇ ਆਪ ਹੀ ਗਾਇਬ ਹੋ ਜਾਂਦੀਆਂ ਨੇ। ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਦੁਨੀਆ ਭਰ 'ਚ ਦੇਖੀਆਂ ਜਾ ਰਹੀਆਂ ਨੇ। ਕਦੇ ਕਿਤੇ ਅਸਮਾਨ ਦੇ ਵਿੱਚ ਹੱਥ ਜਿਹਾ ਦਿਖ ਜਾਂਦਾ ਹੈ, ਕਿਤੇ ਕਿਤੇ ਕਿਸੇ ਨੂੰ ਕੋਈ ਫਰਿਸ਼ਤਾ ਟਾਈਪ ਆਕ੍ਰਿਤੀ ਦਿਖਦੀ ਹੈ, ਕਿਸੇ ਨੂੰ ਕੋਈ ਵੱਡੀ ਸਾਰੀ ਇੱਦਾਂ ਸਪਾਇਰਲ ਜਿਵੇਂ ਕੁਛ ਘੁੰਮ ਰਿਹਾ ਧੂੰਏਂ ਦਾ ਬਣਿਆ ਹੋਇਆ, ਕਿਸੇ ਨੂੰ ਕੋਈ ਪਹਾੜ ਜਿਹਾ ਬਣਿਆ ਹੋਇਆ, ਕਿਸੇ ਨੂੰ ਕੋਈ ਬਿਲਡਿੰਗ ਜਿਹੀ ਬਣੀ ਵੀ, ਕਿਸੇ ਨੂੰ ਜਿਹੜੇ ਰਾਤੋਂ ਰਾਤ ਜਿਵੇਂ ਆਹ ਬਣੇ ਹੋਏ ਬੇਬਲ ਦੇ ਟਾਵਰ ਉਹ ਅਪੀਅਰ ਹੋ ਗਏ ਸੀ। ਬੇਬੀਲੋਨੀਅਨ ਫੀਨੋਮੀਨਾ ਇਸ ਤਰ੍ਹਾਂ ਦਾ ਇੱਕ ਪ੍ਰੋਜੈਕਟ ਹੈ ਯੂ ਐਸ ਗੌਰਮੈਂਟ ਦਾ, ਉਹ ਨਿਊ ਮੂਨ ਪ੍ਰੋਜੈਕਟ ਜਿਹਨੂੰ ਕਹਿ ਦਿੰਦੇ ਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਨੇ। ਇਹਨਾਂ ਬਾਰੇ ਮੈਂ ਜਦ ਵੀ ਗੱਲ ਕਰਦਾ ਇਹ ਜਿਹੇ ਅਜੀਬੋ-ਗਰੀਬ ਫੀਨੋਮੀਨਾਜ਼ ਦੇ ਬਾਰੇ ਜਾਂ ਪੈਰਾਨਾਰਮਲ ਫੀਨੋਮੀਨਾ ਦੇ ਬਾਰੇ, ਤਾਂ ਮੈਂ ਇਹਦੇ ਬਾਰੇ ਹਰ ਪ੍ਰੂਫ, ਹਰ ਫੋਟੋ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਕਿ ਤੁਸੀਂ ਸਾਰੇ ਵੀਰ ਜਾਣ ਸਕੋ ਵੀ ਕਹੀਆਂ ਕਹੀਆਂ ਜਿਹੀਆਂ ਅਜੀਬ ਚੀਜ਼ਾਂ ਹੁੰਦੀਆਂ ਨੇ ਦੁਨੀਆ ਦੇ ਵਿੱਚ। ਬਹੁਤ ਮੇਰਾ ਇੰਟਰਸਟ ਹੀ ਇਸ ਚੀਜ਼ਾਂ ਦੇ ਵਿੱਚ ਵੀਰੋ, ਇਹਨਾਂ ਚੀਜ਼ਾਂ ਤੇ ਰਿਸਰਚ ਮੈਂ ਇਸੇ ਲਈ ਕਰਦਾ, ਇਹਨਾਂ ਚੀਜ਼ਾਂ ਨੇ ਹੀ ਮੈਨੂੰ ਮਜਬੂਰ ਕਰਿਆ। ਦੁਨੀਆ 'ਚ ਬਹੁਤ ਸਾਰੇ ਪ੍ਰਮਾਣ ਨੇ ਇੱਦਾਂ ਦੀਆਂ ਚੀਜ਼ਾਂ ਦੇ, ਬਸ ਸਹੀ ਬੰਦਾ, ਸਹੀ ਤਰੀਕਾ, ਸਹੀ ਥਾਂ ਚਾਹੀਦੀ ਹੈ, ਹਰ ਚੀਜ਼ ਦਾ ਪ੍ਰਮਾਣ ਮਿਲ ਜਾਂਦਾ, ਲੱਭੇ ਤੇ ਮਿਲਦਾ ਬਹੁਤ ਜ਼ਿਆਦਾ ਡੂੰਘਾਈ 'ਚ। ਸੋ ਆਪਾਂ ਇਹੀ ਕੰਮ ਕਰਦੇ ਹਾਂ, ਆਪਣਾ ਕੰਮ ਹੈ। ਸੋ ਤੁਹਾਡਾ ਕੰਮ ਹੈ ਦੇਖਣਾ, ਇੰਜੋਏ ਕਰਨਾ, ਮੇਰਾ ਕੰਮ ਹੈ ਰਿਸਰਚ ਕਰਨਾ, ਇੱਦਾਂ ਦੀਆਂ ਚੀਜ਼ਾਂ ਨੂੰ, ਇਹੋ ਜਿਹੇ ਤੱਥਾਂ ਨੂੰ ਖੋਜ ਕੇ ਲਿਆ ਕੇ ਦੁਨੀਆ ਦੇ ਕਿਸੇ ਵੀ ਕੋਨੇ 'ਚੋਂ ਤੁਹਾਡੇ ਸਾਹਮਣੇ ਪੇਸ਼ ਕਰਨਾ। ਸੋ ਵੀਰੋ, ਜੁੜੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ। ਆਪਣਾ ਪੇਜ Adrishyam ਫੋਲੋ ਕਰਨਾ ਨਾ ਭੁੱਲਣਾ ਤੇ ਆਪਣਾ YouTube channel Adrishyam ਪੰਜਾਬੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਫਾਰਵਰਡ ਕਰ ਦਿਓ ਜਲਦੀ ਤੋਂ ਜਲਦੀ। ਸ਼ੁਕਰੀਆ ਵੀਰ।